ਕੀ ਤੁਸੀਂ ਇਸ ਦੁਨੀਆ ਵਿੱਚ ਆਪਣੀ ਥਾਂ ਲੱਭ ਲਈ ਹੈ? ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਸੀਂ ਸਮਾਜ ਵਿੱਚ ਫਿੱਟ ਨਹੀਂ ਬੈਠਦੇ? ਕੀ ਕਦੇ ਲੱਗਿਆ ਕਿ ਤੁਸੀਂ ਬਾਕੀਆਂ ਤੋਂ ਵੱਖਰੇ ਹੋ? ਮੈਂ ਇਸ ਨੂੰ ਮਹਿਸੂਸ ਕੀਤਾ ਹੈ। ਅਸਲ ਗੱਲ ਇਹ ਹੈ ਕਿ ਸਾਨੂੰ ਇੱਥੇ ਫਿੱਟ ਹੋਣਾ ਔਖਾ ਇਸ ਲਈ ਲੱਗਦਾ ਹੈ ਕਿਉਂਕਿ ਅਸੀਂ ਇੱਥੋਂ ਦੇ ਨਹੀਂ ਹਾਂ। ਸਾਡਾ ਰਾਜ ਸਵਰਗ ਦਾ ਰਾਜ ਹੈ। ਸਾਡੀਆਂ ਕਦਰਾਂ ਕੀਮਤਾਂ ਸਵਰਗ ਰਾਜ ਦੀਆਂ ਹਨ। ਸਾਡੇ ਜਨੂੰਨ ਪਵਿੱਤਰ ਆਤਮਾ ਤੋਂ ਹਨ ਅਤੇ ਸਾਡਾ ਉਦੇਸ਼ ਇਸ ਦੁਨੀਆ ਦੀ ਸੰਸਕ੍ਰਿਤੀ ਨੂੰ ਸਵਰਗ ਦੀ ਸੰਸਕ੍ਰਿਤੀ ਨਾਲ ਬਦਲਣਾ ਹੈ। ਅਸੀਂ ਪਰਮੇਸ਼ਵਰ ਨਾਲ ਪਿਆਰ ਕਰਦੇ ਹਾਂ, ਪਰ ਸਮਾਜ ਪੈਸੇ, ਚੀਜ਼ਾਂ, ਅਹੁਦਿਆਂ ਨਾਲ ਪਿਆਰ ਕਰਦਾ ਹੈ। ਅਸੀਂ ਲੋਕਾਂ ਨਾਲ ਪਿਆਰ ਕਰਦੇ ਹਾਂ, ਪਰ ਦੁਨੀਆ ਲੋਕਾਂ ਨੂੰ ਸਤਿਕਾਰ ਵਿੱਚ ਸਭ ਤੋਂ ਹੇਠਾਂ ਰੱਖਦੀ ਹੈ। ਸਾਡਾ ਇੱਕ ਰਾਜਾ ਹੈ, ਸਮਾਜ ਮੂਰਤੀਆਂ ਦੀ ਖੋਜ ਕਰਦਾ ਹੈ। ਅਸੀਂ ਚਰਿੱਤਰ ਦੀ ਕਦਰ ਕਰਦੇ ਹਾਂ, ਸਮਾਜ ਸਰੀਰਕ ਸੁੰਦਰਤਾ ਦੀ ਕਦਰ ਕਰਦਾ ਹੈ। ਪਵਿੱਤਰ ਬਾਈਬਲ ਸਿਖਾਉਂਦੀ ਹੈ, ਨਾ ਯਹੂਦੀ, ਨਾ ਯੂਨਾਨੀ, ਨਾ ਗੁਲਾਮ, ਨਾ ਆਜ਼ਾਦ, ਨਾ ਨਰ, ਨਾ ਨਾਰੀ, ਕਿਉਂਕਿ ਅਸੀਂ ਸਭ ਮਸੀਹ ਯਿਸੂ ਵਿੱਚ ਇੱਕ ਹੀ ਹਾਂ। ਗਲਾਤੀਆਂ 3:28 ਵਚਨ। ਪਰ ਸਮਾਜ ਸਾਡੀਆਂ ਭਿੰਨਤਾਵਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਪਰਮੇਸ਼ਰ ਦਾ ਰਾਜ ਕਦਰਾਂ, ਕੀਮਤਾਂ ਅਤੇ ਸੱਚਾਈ ਬਾਰੇ ਹੈ। ਰੋਮੀਆਂ 14:17 ਵਚਨ ਦੱਸਦਾ, ਕਿਉਂ ਜੋ ਪਰਮੇਸ਼ਰ ਦਾ ਰਾਜ ਖਾਣਾ ਪੀਣਾ ਨਹੀਂ, ਸਗੋਂ ਪਵਿੱਤਰ ਆਤਮਾ ਵਿੱਚ ਸ਼ਾਂਤੀ ਅਤੇ ਆਨੰਦ ਹੈ। ਸਾਨੂੰ ਸਾਡੇ ਰੰਗ ਰੂਪ ਜਾਂ ਕੌਮ ਕਰਕੇ ਨਵਾਂ ਜਨਮ ਨਹੀਂ ਮਿਲਿਆ, ਪਰ ਪ੍ਰਭੂ ਯਿਸੂ ਦੇ ਬਲੀਦਾਨ ਅਤੇ ਉਸ ਦੇ ਬਹਾਏ ਹੋਏ ਲਹੂ ਕਰਕੇ ਨਵਾਂ ਜਨਮ ਮਿਲਿਆ ਹੈ। ਤੁਸੀਂ ਪਰਮੇਸ਼ਰ ਲਈ ਕੀਮਤੀ ਹੋ ਅਤੇ ਉਸ ਦੇ ਨਾਲ ਤੁਸੀਂ ਹਮੇਸ਼ਾ ਫਿੱਟ ਹੋ। ਤੁਸੀਂ ਆਤਮਾ ਤੋਂ ਜਨਮੇ ਹੋ ਤਾਂ ਜੋ ਡਿੱਗੀ ਹੋਈ ਦੁਨੀਆ ਨੂੰ ਛੂਹ ਸਕੋ, ਹਰ ਇੱਕ ਤਰੀਕੇ ਨਾਲ ਸਵਰਗ ਧਰਤੀ ਤੇ ਲਿਆ ਸਕੋ। ਤੁਸੀਂ ਇੱਕ ਚਮਤਕਾਰ ਹੋ।